ਪਿਛਲੇ ਕੁਝ ਦਿਨਾਂ ਤੋਂ ਜਿਹੜਾ PU ਦਾ, ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮਸਲਾ ਬਹੁਤ ਜ਼ਿਆਦਾ ਭਖਿਆ ਹੋਇਆ ਸੀਗਾ, ਤਾਂ ਐਟ the and ਉਹ ਸਮਾਪਤੀ ਵੱਲ ਲਗਭਗ ਵਧਣਾ ਸ਼ੁਰੂ ਹੋ ਗਿਆ। ਦਰਅਸਲ ਕੀ ਹੈ ਕਿ ਕੱਲ੍ਹ ਰਵਨੀਤ ਬਿੱਟੂ ਅਚਾਨਕ ਇੱਕ ਵੀਡੀਓ ਪ੍ਰਸਾਰਿਤ ਕਰਦੇ ਹਨ ਤੇ ਉਹਦੇ ਵਿੱਚ ਉਹ ਮਾਫ਼ੀ ਮੰਗ ਕੇ ਇਹ ਗੱਲ ਦੀ ਗਰੰਟੀ ਦਿੰਦੇ ਆ ਕਿ ਬਈ ਕੁਝ ਸਮਾਂ ਦਿਓ, ਮਾਮਲਾ ਫਿੱਟ ਕਰ ਦਿਆਂਗੇ। ਤੇ ਮੈਂ ਕੱਲ੍ਹ ਵੀ ਕਿਤੇ ਕਹਿ ਰਿਹਾ ਸੀਗਾ ਕਿ ਹੁਣ ਰਵਨੀਤ ਬਿੱਟੂ ਨੂੰ ਪੰਜਾਬੀ ਸੀਰੀਅਸਲੀ ਲੈ ਸਕਦੇ ਨੇ, ਕਿਉਂਕਿ ਰਵਨੀਤ ਬਿੱਟੂ ਜੀ ਨੂੰ ਅਕਸਰ ਪੰਜਾਬ ਦੇ ਵਿੱਚ ਗੈਰ ਗੰਭੀਰ ਜਿਹਾ ਨੇਤਾ ਗਿਣਿਆ ਜਾਂਦਾ ਹੈ। ਪਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਤੇ ਜਿਸ ਤਰ੍ਹਾਂ ਫਿਰ ਕੁਝ ਮਿੰਟ ਬਾਅਦ ਲਗਭਗ ਮੇਰੇ ਖਿਆਲ ਦੇ ਨਾਲ ਕੋਈ 8:30 ਵਜੇ ਜੋ ਉਚੇਰੀ ਸਿੱਖਿਆ ਦਾ ਸਾਡਾ ਮੰਤਰਾਲਾ ਹੈ ਕੇਂਦਰੀ ਦਾ, ਤਾਂ ਉਹ ਇੱਕ ਸਪਸ਼ਟੀਕਰਨ ਦੇ ਦਿੰਦਾ ਹੈ, ਸਾਫ਼ ਕਰ ਦਿੰਦਾ ਹੈ ਕਿ ਭਾਈ ਲਓ, ਤੁਹਾਡੀ ਜਿਹੜੀ ਸੈਨੇਟ ਤੇ ਸਿੰਡੀਕੇਟ ਆ, ਉਹ ਉਸੇ ਤਰ੍ਹਾਂ ਹੀ ਬਰਕਰਾਰ ਰਹੂਗੀ। ਹਾਲਾਂਕਿ ਚੋਣ ਕਰਵਾਉਣ ਬਾਰੇ ਕੋਈ ਐਲਾਨ ਨਹੀਂ ਹੋਇਆ। ਲੰਮੇ ਸਮੇਂ ਤੋਂ ਸੈਨੇਟ ਦੀ ਚੋਣ ਜਿਹੜੀ ਹੈ ਉਹ ਅਟਕੀ ਹੋਈ ਆ ਤੇ ਉਹਦੇ ਵਿੱਚ ਹੁਣ ਦੇਖਣਾ ਹੋਏਗਾ ਕਿ ਕੋਈ ਨਵੀਂ ਤਰੀਕ ਐਲਾਨੀ ਜਾਂਦੀ ਹੈ ਕਿ ਨਹੀਂ। ਹੁਣ ਮੋਰਚੇ ਵੱਲ ਵੀ ਨਿਗਾਹ ਰਹੇਗੀ ਕਿ ਮੋਰਚਾ ਨਵੀਂ ਮੰਗ ਕੋਈ ਐਡ ਕਰਦਾ ਹੈ, ਮਤਲਬ ਜਾਂ ਮਸਲਨ ਕਹਿ ਲਓ ਕਿ ਭਾਈ ਚੋਣਾਂ ਦੀ ਤਰੀਕ ਵੀ ਐਲਾਨੋ, ਅਸੀਂ ਤਦ ਹੀ ਇਹ ਮੋਰਚਾ ਸਮਾਪਤ ਕਰਾਂਗੇ। ਇਹ ਹੁਣ ਗੇਂਦ ਉਹਨਾਂ ਦੇ ਪਾਲੇ ਦੇ ਵਿੱਚ ਆ। ਪਰ ਚਾਹੇ ਉਹ ਮੋਰਚਾ ਹੋਵੇ ਤੇ ਚਾਹੇ ਸਾਡਾ ਪੋਲੀਟੀਕਲ ਨਿਜ਼ਾਮ ਹੋਵੇ ਪੰਜਾਬ ਦਾ, ਹੁਣ ਮੇਰਾ ਸਵਾਲ ਉਹਨਾਂ ਨੂੰ ਆ, ਤੁਸੀਂ ਸਾਰੇ ਯੂਨੀਵਰਸਿਟੀ ਦੇ ਵਿੱਚ ਗਏ, ਤੁਹਾਡਾ ਧੰਨਵਾਦ। ਤੁਸੀਂ ਸਾਰਿਆਂ ਨੇ ਆਵਾਜ਼ ਬੁਲੰਦ ਕੀਤੀ, ਜਿੰਨੇ ਇੱਥੇ ਪੰਜਾਬ ਦੇ ਵਿੱਚ ਸਨ ਸਿਆਸੀ ਤਨਜ਼ੀਮਾਂ, ਉਹਦੇ 'ਚ ਹੁਣ ਭਾਜਪਾ ਵੀ ਸ਼ਾਮਲ ਹੈ, ਕਿਉਂਕਿ ਭਾਜਪਾ ਦੀ ਪ੍ਰਦੇਸ਼ਕ ਇਕਾਈ ਨੇ, ਯਾਨੀ ਪੰਜਾਬ ਇਕਾਈ ਨੇ ਅੱਛਾ ਕੰਮ ਕੀਤਾ। ਚਲੋ ਜੋ ਵੀ ਹੋਇਆ ਠੀਕ ਹੈ, ਮੈਂ ਉਹਨਾਂ ਨੂੰ ਵੀ ਕਹਿਣਾ ਕਿ ਚਲੋ ਸਹੀ ਹੈ। ਪਰ ਮੇਰਾ ਹੁਣ ਸਵਾਲ ਸਰਕਾਰ ਜਾਂ ਸਾਡੇ ਸਿਆਸੀ ਨਿਜ਼ਾਮ ਤੋਂ ਹੈ ਕਿ ਭਾਈ ਸਾਹਿਬ, ਆਪਾਂ ਕਦੋਂ ਸੁਧਰਾਂਗੇ? ਕੀ ਜਿਹੜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਆ ਤੇ ਜਾਂ Panjab University ਤੋਂ ਬਾਅਦ ਇੱਕ ਪੰਜਾਬੀ ਯੂਨੀਵਰਸਿਟੀ ਹੈ ਜਿਹੜੀ ਸਾਡੀ ਪਟਿਆਲੇ ਦੀ, ਕੀ ਕੁਝ ਇਹਨਾਂ ਦੀ ਵੀ ਸੁੱਧ ਬੁੱਧ ਲਓਗੇ? ਪਟਿਆਲਾ ਯੂਨੀਵਰਸਿਟੀ ਤੇ ਆਰਥਿਕ ਸੰਕਟ ਦੇ ਵਿੱਚ ਇੰਨੀ ਘਿਰੀ ਹੋਈ ਆ ਕਿ ਬਈ ਮਤਲਬ ਕਹਿਣ ਦੀਆਂ ਹੀ ਗੱਲਾਂ ਨੇ ਕਿ ਜਿਹੜਾ ਵੀ ਕੋਈ ਜ਼ਿੰਮੇਵਾਰ ਉੱਥੇ ਬਹਿੰਦਾ ਹੈ, ਉਹਦੇ ਤਰਾਹ ਹੀ ਨਿਕਲੇ ਰਹਿੰਦੇ ਆ ਕਿ ਹੁਣ ਵੀ ਗਏ, ਕਿ ਹੁਣ ਵੀ ਗਏ। ਉਸ ਮਾਹੌਲ ਚੋਂ ਕਦੋਂ ਕੱਢੋਗੇ? ਤੇ ਦੂਜੀ ਗੱਲ ਕਿ ਸੈਨੇਟ Syndicate ਜੋ ਸਿਸਟਮ ਹੈ, ਉਹ ਤੇ ਤੁਸੀਂ ਕੀ ਦੇਣਾ ਹੈ, ਪਰ ਘੱਟੋ ਘੱਟ ਇੱਥੇ ਯੂਨੀਵਰਸਿਟੀਆਂ ਦੇ ਵਿੱਚ ਚੋਣਾਂ ਦਾ ਰਸਤਾ ਖੋਲ੍ਹ ਦਿਓ। ਇੱਦਾਂ ਦੀਆਂ ਗਵਰਨਿੰਗ ਬਾਡੀਆਂ ਜਿਹੜੀਆਂ ਫਿਰ ਘੱਟੋ ਘੱਟ ਕਿਸੇ ਨਾ ਕਿਸੇ ਬਣਤਰ 'ਚ ਤੇ ਲੈ ਕੇ ਆਓ ਨਾ। ਇਹ ਜਿਹੜੇ ਘਪਲੇ ਹੋ ਰਹੇ ਆ, ਘੁਟਾਲੇ ਹੋ ਰਹੇ ਆ, ਆਪਣਿਆਂ ਨੂੰ ਜਿਵੇਂ ਸ਼ੀਰਨੀਆਂ ਵੰਡੀਆਂ ਜਾਂਦੀਆਂ ਨੇ, ਜਿੱਦਾਂ ਕੁਛ ਵਿਵਾਦ ਨਿਕਲਦੇ ਨੇ, ਇਹ ਸਾਰੀਆਂ ਚੀਜ਼ਾਂ ਦਾ ਜਵਾਬ ਅਸੀਂ ਲੱਭਦੇ ਲੱਭਦੇ ਇੱਥੋਂ ਤੱਕ ਆ ਗਏ ਹਾਂ 2025 ਤੱਕ ਕਿ ਕਦੋਂ ਇਹ ਸਾਰੀਆਂ ਚੀਜ਼ਾਂ ਠੀਕ ਹੋਣਗੀਆਂ। ਕੀ ਹੁਣ ਤੁਸੀਂ ਇਹ ਸਭ ਕੁਝ ਠੀਕ ਕਰੋਗੇ? ਠੀਕ ਕਰੋਗੇ? ਕੇਂਦਰ ਦੇ ਨਾਲ ਤਾਲਮੇਲ ਕਰਕੇ ਕੀ ਤੁਸੀਂ ਚੋਣਾਂ ਦਾ ਐਲਾਨ ਕਰਵਾਓਗੇ? ਇਸ ਤੋਂ ਇਲਾਵਾ ਮੈਂ ਕੱਲ੍ਹ ਵੀ ਗੱਲ ਕਹੀ ਸੀਗੀ ਕਿ ਦੇਖੋ, ਜਦੋਂ ਹਰਿਆਣੇ ਨੇ ਆਪਣੀ ਹਿੱਸੇਦਾਰੀ ਕੱਢ ਲਈ ਤਾਂ ਸਟੇਕ ਹੋਲਡਰ ਮੇਨਲੀ PU ਦੇ ਵਿੱਚ ਦੋ ਰਹਿ ਗਏ ਸਨ, ਪੰਜਾਬ ਤੇ ਕੇਂਦਰ। 60 ਉਹਨਾਂ ਨੇ ਦੇਣਾ ਤੇ 40 ਤੁਸਾਂ ਦੇਣਾ। ਕੀ ਕੋਈ ਵਰ੍ਹਾ ਇਸ ਤਰ੍ਹਾਂ ਦਾ ਹੈ ਕਿ ਜਦੋਂ ਤੁਸੀਂ ਆਪਣੀ ਗ੍ਰਾਂਟ ਵੇਲੇ ਸਿਰ ਦੇ ਦਿੱਤੀ ਹੋਵੇ ਲੰਘੇ ਦੋ ਦਹਾਕਿਆਂ ਦੇ ਦੌਰਾਨ? ਠੀਕ ਹੈ ਜੀ। ਤੇ ਜੇ ਤੁਸੀਂ ਦੇਖੋਗੇ, 2014 ਤੋਂ ਲੈ ਕੇ ਹੁਣ ਤੱਕ ਦੱਸਦੇ ਆ ਕਿ ਕੇਂਦਰ ਨੇ 3229 ਕਰੋੜ ਦਾ ਕੰਟਰੀਬਿਊਸ਼ਨ ਦਿੱਤਾ ਹੈ ਤੇ ਪੰਜਾਬ ਸਰਕਾਰ ਨੇ ਮਾਤਰ ਦਿੱਤਾ ਹੈ 538 ਕਰੋੜ ਦਾ, ਜਿਹਦਾ ਅਨੁਪਾਤ 20 ਕੁ ਪਰਸੈਂਟ ਬਣਦਾ ਹੈ। ਇਹ ਅੰਕੜਾ ਮੈਂ ਕਿੱਥੋਂ ਲਿਆ, ਮੈਂ ਇਸ ਨੂੰ ਕੋਟ ਵੀ ਕਰ ਦਿੰਦਾ। ਬਾਕਾਇਦਾ ਕੱਲ੍ਹ ਸ਼ਾਇਦ ਪ੍ਰੈਸ ਕਾਨਫਰੰਸ ਕੀਤੀ ਸੀਗੀ ਸੁਭਾਸ਼ ਸ਼ਰਮਾ ਹੋਰਾਂ ਨੇ ਚੰਡੀਗੜ੍ਹ ਦੇ ਵਿੱਚ, ਤਾਂ ਉਹਦੇ ਵਿੱਚ ਚੰਨੀ ਸਾਹਿਬ ਵੀ ਬੈਠੇ ਸਨ। ਤਾਂ ਕਹਿਣ ਦਾ ਮਤਲਬ ਹੈ ਕਿ ਭਾਜਪਾ ਨੇ ਇੱਕ ਅੰਕੜਾ ਤੁਹਾਡੇ ਸਾਹਮਣੇ ਰੱਖ ਦਿੱਤਾ ਕਿ ਅਸੀਂ ਤਾਂ 3229 ਕਰੋੜ 14 ਤੋਂ ਲੈ ਕੇ ਹੁਣ ਤੱਕ ਦਿੱਤਾ, ਯਾਨੀ ਮੋਦੀ ਦੇ ਕਾਰਜਕਾਲ ਦੇ ਦੌਰਾਨ, ਤੇ ਤੁਸਾਂ ਦਿੱਤਾ 538 ਕਰੋੜ, ਤੇ ਬਣਦਾ ਕਿੰਨਾ ਸੀਗਾ, ਦਿੱਤਾ ਕਿੰਨਾ, ਲਿਆਓ ਹਿਸਾਬ ਦਿਓ। ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਪੰਜਾਬ ਸਰਕਾਰ ਦਾ ਹਾਲੇ ਵੀ ਡਿਊ ਜਿਹੜਾ ਹੈ, ਮੇਰੇ ਖਿਆਲ ਦੇ ਨਾਲ 250 ਕਰੋੜ ਹੈ। ਬਈ ਇਹ ਸਾਰੀਆਂ ਚੀਜ਼ਾਂ ਦਾ ਹੱਲ ਕਦੋਂ ਹੋਏਗਾ? ਪਟਿਆਲਾ ਯੂਨੀਵਰਸਿਟੀ ਦਾ ਆਰਥਿਕ ਸੰਕਟ ਕਦੋਂ ਖਤਮ ਹੋਏਗਾ? ਕੀ ਇੱਥੇ ਵਿਦਿਆਰਥੀ ਰਾਜਨੀਤੀ ਜਿਹੜੀ ਹੈ ਉਹਦਾ ਪਸਾਰ ਨਹੀਂ ਹੋਣਾ ਚਾਹੀਦਾ? ਚੋਣਾਂ ਨਹੀਂ ਹੋਣੀਆਂ ਚਾਹੀਦੀਆਂ ਕਾਲਜ ਦੀਆਂ, ਯੂਨੀਵਰਸਿਟੀ ਦੀਆਂ? ਇੱਥੇ ਇੱਦਾਂ ਦੀਆਂ ਬਾਡੀਆਂ ਨਹੀਂ ਬਣਨੀਆਂ ਚਾਹੀਦੀਆਂ? ਬੜੇ ਵੈਲਿਡ, ਬੜੇ ਵਾਜਬ ਸਵਾਲ ਆ। ਸੋ ਇਸ ਕਰਕੇ ਇਹਨਾਂ ਯੂਨੀਵਰਸਿਟੀਆਂ ਵੱਲ ਵੀ ਧਿਆਨ ਦਿਓ।
ਧਿਆਨ ਦਿਓ ਉਚੇਰੀ ਸਿੱਖਿਆ ਵੱਲ। ਤੁਹਾਡੇ ਜੇਹੜੇ ਬਈ ਸਕਿੱਲ ਸੈਂਟਰ ਨੇ, ਤੁਹਾਡੇ ITIs ਨੇ, ਉਹ ਕਿੱਥੇ ਗਏ, ਕਿਸ ਹਾਲਤ ਦੇ ਵਿੱਚ ਆ, ਤੁਸੀਂ ਵੀ ਜ਼ਰਾ ਨਿਗਾਹ ਮਾਰੋ। ਇਹ ਲੜਾਈ ਜਿਨ੍ਹਾਂ ਨੇ ਲੜੀ ਆ, ਲੜ ਕੇ ਸ਼ਾਨਦਾਰ ਢੰਗ ਨਾਲ ਜਿੱਤੀ ਆ, ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਆ। ਪਰ ਹੁਣ ਮੌਕਾ ਹੈ, ਮੈਂ ਜਿਵੇਂ ਅਕਸਰ ਕਹਿਨਾ ਹੁੰਦਾ ਕਿ ਵਿਰੋਧ ਵਾਜਬ ਹੋਵੇ, ਉਹਦੇ ਲਈ ਸਹੀ ਜਗ੍ਹਾ, ਸਹੀ ਵਿਅਕਤੀ ਵਿਸ਼ੇਸ਼, ਸਹੀ ਤਨਜ਼ੀਮ, ਸਹੀ ਵਰਗ, ਉਹ ਸਾਰੀ ਦੀ ਚੋਣ ਜ਼ਰੂਰੀ ਹੈ। ਹੁਣ ਮੌਕਾ ਹੈ ਕਿ ਪੰਜਾਬ ਸਰਕਾਰ ਨੂੰ ਸਵਾਲ ਕਰੋ ਕਿ ਭਾਈ, ਜੇ ਸੈਨੇਟ ਵਗੈਰਾ ਸਭ ਕੁਛ ਇੰਨਾ ਵਧੀਆ ਹੈ, ਸਭ ਕੁਛ ਆਪਾਂ ਸਾਂਭ ਲਿਆ, ਤਾਂ ਜਿਹੜੀਆਂ ਇੱਥੋਂ ਵਾਲੀਆਂ ਯੂਨੀਵਰਸਿਟੀਆਂ ਨੇ ਸਾਡੀਆਂ, ਉਹਨਾਂ ਦੀ ਵੀ ਸਾਂਭ ਸੰਭਾਲ, ਉਹਨਾਂ ਨੂੰ ਵੀ ਅੱਗੇ ਵਧਾਉਣ ਦਾ ਤਹੱਈਆ ਤਹੱਮਲ ਜਿਹੜਾ ਹੋਣਾ ਚਾਹੀਦਾ। ਪਿਛਲੇ ਕੁਝ ਦਿਨਾਂ ਤੋਂ ਜਿਹੜਾ PU ਦਾ, ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮਸਲਾ ਬਹੁਤ ਜ਼ਿਆਦਾ ਭਖਿਆ ਹੋਇਆ ਸੀਗਾ, ਤਾਂ ਐਟ the and ਉਹ ਸਮਾਪਤੀ ਵੱਲ ਲਗਭਗ ਵਧਣਾ ਸ਼ੁਰੂ ਹੋ ਗਿਆ। ਦਰਅਸਲ ਕੀ ਹੈ ਕਿ ਕੱਲ੍ਹ ਰਵਨੀਤ ਬਿੱਟੂ ਅਚਾਨਕ ਇੱਕ ਵੀਡੀਓ ਪ੍ਰਸਾਰਿਤ ਕਰਦੇ ਹਨ ਤੇ ਉਹਦੇ ਵਿੱਚ ਉਹ ਮਾਫੀ ਮੰਗ ਕੇ ਇਹ ਗੱਲ ਦੀ ਗਰੰਟੀ ਦਿੰਦੇ ਆ ਕਿ ਬਈ ਕੁਝ ਸਮਾਂ ਦਿਓ, ਮਾਮਲਾ ਫਿੱਟ ਕਰ ਦਿਆਂਗੇ। ਤੇ ਮੈਂ ਕੱਲ੍ਹ ਵੀ ਕਿਤੇ ਕਹਿ ਰਿਹਾ ਸੀਗਾ ਕਿ ਹੁਣ ਰਵਨੀਤ ਬਿੱਟੂ ਨੂੰ ਪੰਜਾਬੀ ਸੀਰੀਅਸਲੀ ਲੈ ਸਕਦੇ ਨੇ, ਕਿਉਂਕਿ ਰਵਨੀਤ ਬਿੱਟੂ ਜੀ ਨੂੰ ਅਕਸਰ ਪੰਜਾਬ ਦੇ ਵਿੱਚ ਗੈਰ ਗੰਭੀਰ ਜਿਹਾ ਨੇਤਾ ਗਿਣਿਆ ਜਾਂਦਾ ਹੈ। ਪਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਤੇ ਜਿਸ ਤਰ੍ਹਾਂ ਫਿਰ ਕੁਝ ਮਿੰਟ ਬਾਅਦ ਲਗਭਗ ਮੇਰੇ ਖਿਆਲ ਦੇ ਨਾਲ ਕੋਈ 8:30 ਵਜੇ